Hello dear student, Electrical Junction 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਲੱਗੇ ਹਾਂ PSPCL lineman ਦੇ exam ਬਾਰੇ, ਜਿਹੜੇ MCQ question ਆਉਂਦੇ ਹੈ। ਤੇ ਮੈਂ ਕੁਝ ਕੁਐਸਚਨ ਤੁਹਾਡੇ ਸਾਹਮਣੇ ਲੈ ਕੇ ਆਇਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਆ, ਉਹ ਤੁਸੀਂ ਤਿਆਰੀ ਕਰ ਸਕੋ। ਤੇ ਸਭ ਤੋਂ ਪਹਿਲਾਂ ਪਹਿਲਾ ਕੁਐਸਚਨ ਆਪਣਾ, ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? ਆਪਸ਼ਨ ਹੈ 1.5 ਮੀਟਰ, ਆਪਸ਼ਨ B ਹੈ 2.5 ਮੀਟਰ, ਆਪਸ਼ਨ C ਹੈ 3.5 ਮੀਟਰ, ਆਪਸ਼ਨ D ਹੈ 4.5 ਮੀਟਰ। ਤੇ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਹੈ, ਉਹ ਚਾਰ ਆਪਸ਼ਨ ਹੁੰਦੇ ਹੈ, ਤਾਂ ਆਪਾਂ ਨੂੰ ਸਿਲੈਕਟ ਕਰਨਾ ਹੁੰਦਾ ਹੈ ਵੀ ਕਿਹੜਾ ਆਪਣਾ ਆਨਸਰ ਸਹੀ ਹੈ। ਤੇ ਇਹਨਾਂ ਵਿੱਚੋਂ ਸਹੀ ਆਨਸਰ ਹੈ 1.5 ਮੀਟਰ। ਨੈਕਸਟ ਕੁਐਸਚਨ ਹੈ, ਅਗਲਾ ਕੁਐਸਚਨ ਹੈ, 33 kV ਤੋਂ ਉੱਤੇ ਕਿਸ ਕਿਸਮ ਦੀ ਲਾਈਨ ਕੁਚਾਲਕ ਵਰਤਿਆ ਜਾਂਦਾ ਹੈ? ਕੁਚਾਲਕ ਮਤਲਬ ਇਨਸੂਲੇਟਰ। ਅਸੀਂ ਜਿਹੜਾ 33 kV ਤੋਂ ਕਿਹੜਾ ਇਨਸੂਲੇਟਰ ਅਸੀਂ ਵਰਤਦੇ ਹਾਂ? ਤੇ ਆਪਸ਼ਨ ਹੈ ਆਪਣੇ ਕੋਲੇ ਸਾਈਕਲ ਇਨਸੂਲੇਟਰ, ਆਪਸ਼ਨ B ਹੈ ਸਸਪੈਂਸ਼ਨ ਇਨਸੂਲੇਟਰ, ਆਪਸ਼ਨ C ਹੈ ਸਟ੍ਰੇਨ ਇਨਸੂਲੇਟਰ, ਆਪਸ਼ਨ D ਹੈ ਪਿਨ ਇਨਸੂਲੇਟਰ। ਤੇ ਇਹਨਾਂ ਵਿੱਚੋਂ ਜਿਹੜਾ ਸਹੀ ਆਨਸਰ ਹੈ ਸਸਪੈਂਸ਼ਨ ਇਨਸੂਲੇਟਰ, ਜਿਹੜਾ ਅਸੀਂ 33 kV line ਤੇ ਵਰਤਿਆ ਜਾਂਦਾ ਹੈ। ਨੈਕਸਟ ਕੁਐਸਚਨ ਹੈ, AC ਮਾਤਰਾ ਦਾ ਰੂਪ ਗੁਣਕ ਹੈ, ਜਿਹੜਾ ਫਾਰਮ ਫੈਕਟਰ ਹੈ AC ਮਾਤਰਾ ਦਾ, ਉਹ ਕੀ ਹੈ? ਆਪਸ਼ਨ ਹੈ RMS ਮੂਲ ਔਸਤ ਮੂਲ, ਆਪਸ਼ਨ B ਹੈ ਅਧਿਕਤਮ ਮੂਲ ਔਸਤ ਮੂਲ, ਆਪਸ਼ਨ C ਹੈ ਨਿਊਨਤਮ ਮੂਲ RSM ਮੂਲ, ਆਪਸ਼ਨ D ਹੈ ਔਸਤ ਮੂਲ RSM ਮੂਲ। ਤੇ ਇਹਨਾਂ ਵਿੱਚੋਂ ਜਿਹੜਾ ਸਹੀ ਆਨਸਰ ਹੈ RSM ਮੂਲ ਅਪੋਨ ਔਸਤ ਮੂਲ, ਜਿਹੜਾ ਸਹੀ ਆਨਸਰ ਹੈ ਇਹ ਹੈ। ਨੈਕਸਟ ਕੁਐਸਚਨ ਹੈ, ਹੇਠ ਦਿੱਤੇ ਯੰਤਰ ਵਿੱਚ, ਨੈਕਸਟ ਕੁਐਸਚਨ ਹੈ, ਹੇਠ ਦਿੱਤੇ ਯੰਤਰ ਦੀ ਵਰਤੋਂ ਕਰਕੇ ਕਿਹੜੇ ਪੈਰਾਮੀਟਰ ਨੂੰ ਮਾਪਿਆ ਜਾਂਦਾ ਹੈ? ਆਪਾਂ ਜਿਹੜਾ ਆਪਣੇ ਕੋਲੇ ਦਿਖਾਈ ਦੇ ਰਿਹਾ ਹੈ ਜਿਹੜਾ ਯੰਤਰ ਹੈ, ਕਿਹੜਾ ਯੰਤਰ ਹੈ ਤੇ ਆਪਾਂ ਕੀ ਮਾਪਦੇ ਹਾਂ ਇਹਦੇ ਨਾਲ? ਤੇ ਆਨਸਰ ਜਿਹੜਾ ਆਪਸ਼ਨ ਹੈ A current, B ਹੈ DC voltage, C ਹੈ AC voltage, D ਹੈ AC current. ਇਹਨਾਂ ਵਿੱਚੋਂ ਜਿਹੜਾ ਸਹੀ ਆਨਸਰ ਹੈ DC voltage, ਇਹਦਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਹੈ, ਫਿਫਥ ਕੁਐਸਚਨ ਹੈ, ਓਵਰਹੈੱਡ ਕੇਬਲਾਂ ਦੇ ਮੁਕਾਬਲੇ ਭੂਮੀਗਤ ਕੇਬਲਾਂ ਦੀ ਵਰਤੋਂ ਕਰਨ ਦਾ ਮੁੱਖ ਫਾਇਦਾ ਕੀ ਹੈ? ਓਵਰਹੈੱਡ ਕੇਬਲ ਜਿਹੜੇ ਆਪਾਂ ਪੋਲ ਦੇ ਉੱਤੇ ਕੇਬਲਾਂ ਵਿਛਾਉਂਦੇ ਹਾਂ ਤੇ ਭੂਮੀਗਤ ਜਿਹੜੀ ਜ਼ਮੀਨ ਦੇ ਅੰਦਰ ਗਰਾਊਂਡ ਕਰਦੇ ਹਾਂ, ਉਹਨੂੰ ਭੂਮੀਗਤ ਕੇਬਲ ਕਹਿ ਦਿੰਦੇ ਹਾਂ। ਤੇ ਉਹਨਾਂ ਦਾ ਮੁੱਖ ਫਾਇਦਾ ਕੀ ਹੈ? ਆਪਸ਼ਨ ਏ ਹੈ ਆਸਾਨ ਦੇਖਭਾਲ, ਆਪਸ਼ਨ ਬੀ ਹੈ ਸੁਝਾਤਮਕ ਤੌਰ ਤੇ, ਆਪਸ਼ਨ ਸੀ ਹੈ ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਗਿਆ ਹੈ, ਆਪਸ਼ਨ ਡੀ ਹੈ ਘੱਟ ਲਾਗਤ। ਦੇ ਇਹਨਾਂ ਵਿੱਚੋਂ ਸਹੀ ਆਨਸਰ ਹੈ ਸੁਝਾਤਮਕ ਤੌਰ ਤੇ, ਜਿਹੜਾ ਆਪਣਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਹੈ ਬਿਜਲੀ ਦੇ ਦਬਾਅ ਨੂੰ, ਨੈਕਸਟ ਕੁਐਸਚਨ ਹੈ ਬਿਜਲੀ ਦੇ ਦਬਾਅ ਡੈਸ਼ ਨੂੰ ਵੀ ਕਿਹਾ ਜਾਂਦਾ ਹੈ। ਆਪਸ਼ਨ ਹੈ ਵੋਲਟੇਜ, ਆਪਸ਼ਨ ਬੀ ਹੈ ਪਾਵਰ, ਆਪਸ਼ਨ ਸੀ ਹੈ ਊਰਜਾ, ਆਪਸ਼ਨ ਡੀ ਹੈ ਪ੍ਰਤੀਰੋਧ। ਜਿਹੜਾ ਇਹਦਾ ਸਹੀ ਆਨਸਰ ਹੈ ਵੋਲਟੇਜ। ਨੈਕਸਟ ਕੁਐਸਚਨ ਹੈ ਆਪਣਾ, ਇੱਕ ਟਰਾਂਸਫਾਰਮਰ ਵਿੱਚ ਬਰੀਦਰ ਦਾ ਕੰਮ ਡੈਸ਼ ਹੈ। ਫਸਟ ਆਪਸ਼ਨ ਹੈ ਆਪਣੇ ਕੋਲੇ ਵਾਈਂਡਿੰਗ ਨੂੰ ਠੰਡੀ ਹਵਾ ਦੀ ਸਪਲਾਈ ਬਣਾਈ ਰੱਖਣਾ, ਬੀ ਆਪਸ਼ਨ ਹੈ ਟੈਂਕ ਵਿੱਚ ਤੇਲ ਦੇ ਪੱਧਰ ਨੂੰ ਕੰਟਰੋਲ ਕਰਨਾ, ਆਪਸ਼ਨ ਸੀ ਹੈ ਟੈਂਕ ਵਿੱਚ ਨਮੀ ਦੇ ਦਾਖਲੇ ਨੂੰ ਰੋਕਣਾ, ਆਪਸ਼ਨ ਡੀ ਹੈ ਟੈਂਕ ਵਿੱਚ ਨਮੀ ਦੇ ਦਬਾਅ ਨੂੰ ਰੋਕਣਾ। ਤੇ ਇਹਦਾ ਸਹੀ ਆਨਸਰ ਹੈ ਟੈਂਕ ਵਿੱਚ ਨਮੀ ਨੂੰ ਇਹਦਾ ਸਹੀ ਆਨਸਰ ਹੈ ਸੀ, ਟੈਂਕ ਵਿੱਚ ਨਮੀ ਦੇ ਦਾਖਲੇ ਨੂੰ ਰੋਕਣਾ। ਅੱਠਵਾਂ ਕੁਐਸਚਨ ਹੈ, ਇੱਕ ਦਿਨ ਵਿੱਚ 8 ਘੰਟੇ ਕੰਮ ਕਰਨ ਵਾਲੇ 10 ਲੈਂਪਾਂ ਦੀ ਰੋਜ਼ਾਨਾ ਊਰਜਾ ਦੀ ਖਪਤ ਹੋਵੇਗੀ, ਜਿੱਥੇ ਹਰੇਕ ਲੈਂਪ 100 ਵਾਟ ਦਾ ਹੈ। ਤੇ ਤੁਸੀਂ ਯੂਨਿਟ ਦੱਸਣੀ ਹੈ ਵੀ ਕਿੰਨੀ ਯੂਨਿਟ ਖਪਤ ਕਰੇਗਾ। ਆਪਸ਼ਨ ਹੈ ਏ 0.8 ਇਕਾਈਆਂ, ਆਪਸ਼ਨ ਬੀ ਹੈ 800 ਇਕਾਈਆਂ, ਆਪਸ਼ਨ ਸੀ ਹੈ 80 ਇਕਾਈਆਂ, ਆਪਸ਼ਨ ਡੀ ਹੈ 8 ਇਕਾਈਆਂ। ਤੇ ਇਹਦਾ ਸਹੀ ਆਨਸਰ ਹੈ 8 ਇਕਾਈਆਂ। ਇਹਦਾ ਸਹੀ ਆਨਸਰ ਹੈ 8 ਯੂਨਿਟ ਜਿਹੜਾ ਖਪਤ ਕਰੇਗਾ। ਨੌਵਾਂ ਕੁਐਸਚਨ ਹੈ, ਬਿਜਲੀ ਦੀ ਮਾਤਰਾ ਦੀ ਇਕਾਈ ਕੀ ਹੈ? ਆਪਸ਼ਨ ਆਪਣੇ ਕੋਲੇ ਵਾਟ, ਆਪਸ਼ਨ ਬੀ ਹੈ ਵੋਲਟੇਜ, ਆਪਸ਼ਨ ਸੀ ਹੈ ਕਰੰਟ, ਆਪਸ਼ਨ ਡੀ ਹੈ ਕੁਲਾਮ। ਤੇ ਇਹਦਾ ਸਹੀ ਆਨਸਰ ਹੈ ਵੋਲਟੇਜ। ਬਿਜਲੀ ਦੀ ਮਾਤਰਾ ਦੀ ਇਕਾਈ ਕੀ ਹੈ? ਵੋਲਟੇਜ।
ਨੈਕਸਟ ਕੁਐਸਚਨ ਹੈ, ਟਰਾਂਸਫਾਰਮਰ ਦੀ ਰੇਟਿੰਗ ਡੈਸ਼ ਵਿੱਚ ਦਰਸਾਈ ਜਾਂਦੀ ਹੈ। ਆਪਸ਼ਨ ਹੈ KVA, option A ਹੈ KW, option B ਹੈ KVAR, option C ਹੈ KVA, option D ਹੈ KWH। ਜਿਹੜਾ ਇਹਦਾ ਸਹੀ ਆਨਸਰ ਹੈ KVA, kilo volt ampere ਇਹਦਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਹੈ, 11ਵਾਂ ਕੁਐਸਚਨ ਹੈ, ਟਰਾਂਸਫਾਰਮਰ ਦੇ ਤਾਂਬੇ ਦੇ ਨੁਕਸਾਨ ਦਾ ਪਤਾ ਲਗਾਉਣ ਲਈ ਟਰਾਂਸਫਾਰਮਰ ਵਿੱਚ ਹੇਠ ਦਿੱਤਿਆਂ ਵਿੱਚੋਂ ਕਿਹੜੀ ਜਾਂਚ ਨੂੰ ਕੀਤਾ ਜਾਂਦਾ ਹੈ? ਵੀ ਜਦੋਂ ਆਪਾਂ ਤਾਂਬੇ ਦਾ ਨੁਕਸਾਨ ਹੋਵੇ ਤੇ ਆਪਾਂ ਕਿਹੜਾ ਟੈਸਟ ਕਰਦੇ ਹਾਂ? ਤੇ ਆਪਸ਼ਨ ਹੈ short circuit test, option B ਹੈ ਰੇਸ਼ੋ ਟੈਸਟ, ਆਪਸ਼ਨ ਸੀ ਹੈ open circuit test, option D ਹੈ ਇੰਪਲਸ ਟੈਸਟ। ਤੇ ਇਹਦਾ ਸਹੀ ਸ਼ਾਰਟ ਸਰਕਿਟ ਟੈਸਟ।
PSPCL ਦੇ ਐਗਜ਼ਾਮ ਦੀ ਤਿਆਰੀ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕਾਂ।